ਕਿ ਜਿਹੜੀਆਂ ਜਾਨਾਂ ਗਈਆਂ ਉਹ ਤੇ ਪਸ਼ਚਾਤਾਪ। ਹੁਣ ਜਿਹੜਾ ਪਸ਼ਚਾਤਾਪ ਹੈ, ਇਹ ਆਪਦੇ ਆਪ 'ਚ ਕੋਈ ਗੱਲ ਨਹੀਂ ਹੁੰਦੀ ਵੀ ਬਹੁਤ ਮਾੜੀ ਗੱਲ ਹੋਈ, ਬੰਦੇ ਮਰ ਗਏ, ਬਹੁਤ ਮਾੜੀ ਗੱਲ ਹੋਈ, ਬੰਦੇ ਮਰ ਗਏ। ਕਿਉਂ ਮਰੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਜੇ ਦੋ ਗੱਲਾਂ ਤੈਅ ਨਹੀਂ ਹੁੰਦੀਆਂ ਨਾ, ਤਾਂ ਇਹ ਤੁਸੀਂ ਲੋਕਾਂ ਦਾ ਇੱਕ ਖਾਰਜ ਕਰਦੇ ਹੋ ਇੱਕ ਜਜ਼ਬਾ ਜਿਹਾ ਫਜ਼ੂਲ, ਜਿਹਦੇ 'ਚ ਨਿਕਲਦਾ ਕੁਛ ਨਹੀਂ, ਬੜਾ ਨਿਊਟਰਲ ਜਿਹਾ, ਕਿ ਉਹ ਪਾਣੀ 'ਚ ਡੁੱਬ ਕੇ ਥੋੜਾ ਮਰ ਗਏ। ਇਹ ਵੰਡ ਕਿਉਂ ਹੋਈ? ਸਭ ਤੋਂ ਪਹਿਲਾ ਸਵਾਲ ਤੇ ਇਹ ਆਉਣਾ ਚਾਹੀਦਾ, ਵੰਡ ਕਿਉਂ ਹੋਈ? ਇਹ ਜਿਹੜਾ ਖੱਬੇ ਪੱਖੀਆਂ ਨੇ ਹਮਾਇਤ ਦੇ ਵਿੱਚ ਐਡੇ ਬਿਆਨ ਆ ਗਏ ਨਾ, ਉਹ ਉਹਨਾਂ ਨੂੰ ਠੀਕ ਉਹਨਾਂ ਦੇ ਹਿੱਤ 'ਚ ਜਾਂਦਾ ਹੈ, ਜਿਹੜਾ ਉਹਨਾਂ ਨੇ ਹੁਣ ਤੱਕ ਨੈਰੇਟਿਵ ਸਿਰਜਿਆ ਕਿ ਜਿਹੜਾ ਧਰਮ ਹੈ ਉਹਦੇ ਆਧਾਰ ਤੇ ਵੰਡ ਹੋਈ ਹੈ, ਫਿਰਕੂ ਸਿਆਸਤ ਜਿਹੜੀ ਹੈ ਉਹ ਦੇਸ਼ ਦੀ ਵੰਡ ਦਾ ਕਾਰਨ ਬਣੀ ਹੈ, ਤੇ ਇਸ ਕਰਕੇ ਉਹਦੇ ਖਿਲਾਫ ਇੱਕ ਸੈਂਟੀਮੈਂਟ ਬਣਾਇਆ ਜਾਵੇ ਕਿ ਧਰਮ ਕਾਰਨ ਬਣਿਆ ਇਸ ਵੰਡ ਦਾ। ਹੁਣ ਇਹ ਜਿਹੜੀ ਗੱਲ ਹੈ, ਇਹਦੇ ਆਧਾਰ ਤੇ ਉਹ ਸਾਰਾ ਨੈਰੇਟਿਵ ਸਿੱਖਾਂ ਦੀ ਜਿਹੜੀ ਆਜ਼ਾਦੀ ਦੀ ਜੰਗ ਹੈ ਜਾਂ ਉਮੰਗ ਹੈ, ਉਹ ਉਹਦਾ ਉਸ ਆਧਾਰ ਤੇ ਉਹਦਾ ਵਿਰੋਧ ਕਰਦੇ ਕਿ ਅੱਗੇ 47 ਚ ਬੜਾ ਉਜਾੜਾ ਤੇ ਖੂਨ ਖਰਾਬਾ ਭੋਗਿਆ ਲੋਕਾਂ ਨੇ ਇਹ ਧਾਰਮਿਕ ਕੱਟੜਤਾ ਤੇ ਜਨੂਨ ਕਰਕੇ, ਤੇ ਹੁਣ ਤੁਸੀਂ ਹੋਰ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਹੋ। ਉਹ ਬੜੀ ਸ਼ਰਾਰਤ ਨਾਲ ਤੇ ਬੜੀ ਸ਼ੈਤਾਨੀ ਨਾਲ ਇਸ ਆੜ ਹੇਠ, ਇਸ ਫੈਸਲੇ ਦੀ ਸਪੋਰਟ ਦੀ ਆੜ ਹੇਠ ਉਹ ਆਪਦੀ ਉਹ ਪੋਲਿਟਿਕਸ ਲੈ ਕੇ ਆ ਰਹੇ ਨੇ। ਇਹਨੂੰ ਪਛਾਣਨ ਦੀ ਲੋੜ ਹੈ। ਉਹਦਾ ਕਾਰਨ ਧਰਮ ਨਹੀਂ ਸੀ। ਇਹ ਤੇ ਕਿਤੇ ਡਿਬੇਟ ਕਰ ਲਓ, ਬਹੁਤ ਕੁਝ ਹੁਣ ਡਾਕੂਮੈਂਟ ਜਿਹੜੇ ਡੀਕਲਾਸੀਫਾਈ ਹੋਏ ਸੀ ਬਾਹਰ ਆ ਚੁੱਕੇ ਨੇ ਕਿ ਦੇਸ਼ ਦੀ ਵੰਡ ਰੋਕੀ ਜਾ ਸਕਦੀ ਸੀ। ਬੜਾ ਯਤਨ ਕੀਤਾ ਅੰਗਰੇਜ਼ ਸਰਕਾਰ ਨੇ, ਇੱਕ ਵਾਰ ਨਹੀਂ ਕਈ ਵਾਰ ਉਹਨਾਂ ਨੇ ਰਿਪੋਰਟਾਂ ਲਿਆਂਦੀਆਂ, ਮਿਸ਼ਨ ਲਿਆਂਦੇ, ਕਮਿਸ਼ਨ ਬਿਠਾਏ। ਉਹਨਾਂ ਦੀ ਪ੍ਰਪੋਜ਼ਲ ਇਹ ਸੀ ਕਿ ਜਿਹੜਾ ਦੇਸ਼ ਹੈ ਉਹ ਫੈਡਰਲ ਆਧਾਰ ਤੇ ਰੀਆਰਗੇਨਾਈਜ਼ ਹੋਵੇ, ਕਿ ਜਿਹੜੇ ਰਾਜ ਨੇ ਉਹਨਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤੇ ਜਿਹੜਾ ਸੈਂਟਰ ਹੈ ਉਹਦੇ ਕੋਲੇ ਥੋੜੇ ਅਧਿਕਾਰ ਹੋਣ। ਜਿਨਾਹ ਤੇ ਜਾਂ ਮੁਸਲਿਮ ਲੀਗ, ਉਹਦੀ ਵੀ ਇਹੀ ਮੰਗ ਸੀ। ਉਹ ਆਖਰੀ ਦਮ ਤੱਕ ਉਹਨਾਂ ਨੇ ਯਤਨ ਕੀਤਾ ਕਿ ਵੰਡ ਨਾ ਹੋਵੇ ਦੇਸ਼ ਦੀ ਤੇ ਸਾਨੂੰ ਜਿਹੜਾ ਹੈਗਾ ਰਾਜਾਂ ਨੂੰ ਤੁਸੀਂ ਵੱਧ ਅਧਿਕਾਰ ਦਿਓ, ਜਿੱਥੇ ਮੁਸਲਮਾਨ ਬਹੁਤ ਗਿਣਤੀ 'ਚ ਨੇ ਉਹਨਾਂ ਦੇ ਹਿੱਤਾਂ ਦਾ ਬਚਾਅ ਤਾਂ ਹੀ ਹੋ ਸਕਦਾ ਜੇ ਉਹਨਾਂ ਰਾਜਾਂ ਨੂੰ ਵੱਧ ਅਧਿਕਾਰ ਮਿਲਣਗੇ। ਜਿੱਥੇ ਉਹ ਘੱਟ ਗਿਣਤੀ 'ਚ ਨੇ ਉੱਥੇ ਉਹ ਘੱਟ ਗਿਣਤੀਆਂ ਦੇ ਹੱਕਾਂ ਦੀ ਸੁਰੱਖਿਆ ਵਾਸਤੇ ਸੰਵਿਧਾਨਕ ਗਰੰਟੀਆਂ ਕੀਤੀਆਂ ਜਾਣ।
ਇਹ ਦੋ ਗੱਲਾਂ ਸੀਗੀਆਂ। ਇਹ ਉਹਨਾਂ ਨੇ ਉਦੋਂ ਲਿਆਂਦੀਆਂ ਜਦੋਂ 1928 ਚ ਕਾਂਗਰਸ ਨੇ ਨਹਿਰੂ ਰਿਪੋਰਟ ਲਿਆਂਦੀ। ਉਦੋਂ ਪਹਿਲਾਂ ਜਿਨਾਹ ਤੋਂ ਲੈ ਕੇ ਜਿੰਨੇ ਮੁਸਲਮ ਆਗੂ ਸੀ, ਉਹ ਕਾਂਗਰਸ ਦੇ ਨਾਲ ਹੀ ਚੱਲ ਰਹੇ ਸੀ। ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਮੁਦਈ ਸੀ ਉਦੋਂ ਤੱਕ ਉਹ, ਉਹਨਾਂ ਨੂੰ ਪਤਾ ਨਹੀਂ ਸੀ। 1928 'ਚ ਨਹਿਰੂ ਰਿਪੋਰਟ ਆਈ, ਮੋਤੀ ਲਾਲ ਨਹਿਰੂ ਨੇ ਤਿਆਰ ਕੀਤੀ ਸੀ, ਜਿਹਦੇ 'ਚ ਇਹ ਸੀ ਕਿ ਸਾਡਾ ਸੰਵਿਧਾਨ ਕਿਹੜਾ ਜਿਹਾ ਹੋਊ, ਇੱਕ ਝਲਕ ਪੇਸ਼ ਕਰਤੀ। ਉਹ ਜਦੋਂ ਰਿਪੋਰਟ ਆਈ ਤਾਂ ਇੱਕਦਮ ਮੱਥਾ ਠਣਕਿਆ ਮੁਸਲਮ ਆਗੂਆਂ ਦਾ ਕਿ ਇਹ ਤਾਂ ਆਪਦੀ ਇੱਕ ਸੈਂਟਰਲਾਈਜ਼ਡ, ਇਹ ਤਾਂ ਗਲਬਾ ਪਾਉਣਾ ਚਾਹੁੰਦੇ ਨੇ ਸਾਡੇ ਤੇ। ਸੋ ਇਸ ਕਰਕੇ ਇਹ ਫਿਰ ਉਹਨਾਂ ਨੇ ਵੰਡ ਦੀ ਮੰਗ ਨਹੀਂ ਸੀ ਕੀਤੀ ਵੀ ਦੇਸ਼ ਦੀ ਵੰਡ ਕੀਤੀ ਜਾਵੇ। ਉਹਨਾਂ ਨੇ ਇਹ ਸੀ ਵੀ ਨਹੀਂ, ਫੈਡਰਲ ਢਾਂਚਾ ਇੱਥੇ ਲਿਆਂਦਾ ਜਾਵੇ। ਤੇ ਫਿਰ ਅੰਗਰੇਜ਼ ਵੀ ਇਸ ਗੱਲ ਦੇ ਉੱਤੇ, ਸਰਕਾਰ ਵੀ ਮੰਨ ਗਈ ਸੀ। ਤੋ ਸਰਕਾਰ ਨੇ ਉਹ ਜਿਹੜੇ ਕੈਬਨਿਟ ਮਿਸ਼ਨ ਪਲਾਨ ਜਾਂ ਹੋਰ ਕਈ ਆਈਆਂ, ਮਤਲਬ ਉਹਨਾਂ ਦੀਆਂ ਪ੍ਰਪੋਜ਼ਲਸ, ਆਖਰੀ ਦਮ ਤੱਕ ਕੋਸ਼ਿਸ਼ ਕੀਤੀ, ਪਰ ਭਾਰਤੀ ਰਾਸ਼ਟਰਵਾਦ ਦਾ ਜਿਹੜਾ ਵਿਚਾਰ ਆ ਚੁੱਕਿਆ ਸੀ, ਭਾਰਤੀ ਕੌਮ ਦਾ ਤੇ ਅਖੰਡ ਭਾਰਤੀ ਕੌਮ ਦਾ, ਉਹਦੇ ਵਿੱਚੋਂ ਫੈਡਰਲ ਢਾਂਚਾ ਨਹੀਂ ਨਿਕਲਦਾ ਸੀ। ਸੋ ਭਾਰਤੀ ਕੌਮ ਦਾ ਆਈਡੀਆ, ਅਖੰਡ ਭਾਰਤੀ ਕੌਮ ਤੇ ਭਾਰਤੀ ਰਾਸ਼ਟਰਵਾਦ ਦੀ ਵਿਚਾਰਧਾਰਾ, ਜਿੰਨਾ ਚਿਰ ਤੁਸੀਂ ਇਸ ਨੂੰ ਗਲਤ ਨਹੀਂ ਕਹੋਗੇ, ਇਹਦੇ ਨੂੰ ਨਿਖੇੜਾ ਨਹੀਂ ਕਰੋਗੇ, ਇਹਦੇ ਖਿਲਾਫ ਪੋਜੀਸ਼ਨ ਨਹੀਂ ਲਓਗੇ, ਤੇ ਜਿਹੜੀ ਵੰਡ ਹੋਈ ਆ ਉਹ ਤੇ ਕੀਰਨੇ ਪਾਉਣ ਦਾ ਉਹਦਾ ਕੋਈ ਮਤਲਬ ਨਹੀਂ ਬਣਦਾ। ਰਾਦਰ ਉਹ ਮਿਸਲੀਡਿੰਗ ਆ, ਗੁੰਮਰਾਹ ਕਰੂ ਹੈ ਕਿ ਜਿਹੜੀਆਂ ਜਾਨਾਂ ਗਈਆਂ ਉਹ ਤੇ ਪਸ਼ਚਾਤਾਪ। ਹੁਣ ਜਿਹੜਾ ਪਸ਼ਚਾਤਾਪ ਹੈ, ਇਹ ਆਪਦੇ ਆਪ 'ਚ ਕੋਈ ਗੱਲ ਨਹੀਂ ਹੁੰਦੀ ਵੀ ਬਹੁਤ ਮਾੜੀ ਗੱਲ ਹੋਈ, ਬੰਦੇ ਮਰ ਗਏ, ਬਹੁਤ ਮਾੜੀ ਗੱਲ ਹੋਈ, ਬੰਦੇ ਮਰ ਗਏ। ਕਿਉਂ ਮਰੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਜੇ ਦੋ ਗੱਲਾਂ ਤੈਅ ਨਹੀਂ ਹੁੰਦੀਆਂ ਨਾ, ਤਾਂ ਇਹ ਤੁਸੀਂ ਲੋਕਾਂ ਦਾ ਇੱਕ ਖਾਰਜ ਕਰਦੇ ਹੋ ਇੱਕ ਜਜ਼ਬਾ ਜਿਹਾ ਫਜ਼ੂਲ, ਜਿਹਦੇ 'ਚ ਨਿਕਲਦਾ ਕੁਛ ਨਹੀਂ, ਬੜਾ ਨਿਊਟਰਲ ਜਿਹਾ, ਕਿ ਉਹ ਪਾਣੀ 'ਚ ਡੁੱਬ ਕੇ ਥੋੜ੍ਹਾ ਮਰ ਗਏ। ਇਹ ਵੰਡ ਕਿਉਂ ਹੋਈ? ਸਭ ਤੋਂ ਪਹਿਲਾ ਸਵਾਲ ਤੇ ਇਹ ਆਉਣਾ ਚਾਹੀਦਾ, ਵੰਡ ਕਿਉਂ ਹੋਈ? ਇਹ ਜਿਹੜਾ ਖੱਬੇ ਪੱਖੀਆਂ ਨੇ ਹਮਾਇਤ ਦੇ ਵਿੱਚ ਐਡੇ ਬਿਆਨ ਆ ਗਏ ਨਾ, ਉਹ ਉਹਨਾਂ ਨੂੰ ਠੀਕ ਉਹਨਾਂ ਦੇ ਹਿੱਤ 'ਚ ਜਾਂਦਾ ਹੈ, ਜਿਹੜਾ ਉਹਨਾਂ ਨੇ ਹੁਣ ਤੱਕ ਨੈਰੇਟਿਵ ਸਿਰਜਿਆ ਕਿ ਜਿਹੜਾ ਧਰਮ ਹੈ ਉਹਦੇ ਆਧਾਰ ਤੇ ਵੰਡ ਹੋਈ ਹੈ, ਫਿਰਕੂ ਸਿਆਸਤ ਜਿਹੜੀ ਹੈ ਉਹ ਦੇਸ਼ ਦੀ ਵੰਡ ਦਾ ਕਾਰਨ ਬਣੀ ਹੈ, ਤੇ ਇਸ ਕਰਕੇ ਉਹਦੇ ਖਿਲਾਫ ਇੱਕ ਸੈਂਟੀਮੈਂਟ ਬਣਾਇਆ ਜਾਵੇ ਕਿ ਧਰਮ ਕਾਰਨ ਬਣਿਆ ਇਸ ਵੰਡ ਦਾ।
ਹੁਣ ਇਹ ਜਿਹੜੀ ਗੱਲ ਹੈ, ਇਹਦੇ ਆਧਾਰ ਤੇ ਉਹ ਸਾਰਾ ਨੈਰੇਟਿਵ ਸਿੱਖਾਂ ਦੀ ਜਿਹੜੀ ਆਜ਼ਾਦੀ ਦੀ ਜੰਗ ਹੈ ਜਾਂ ਉਮੰਗ ਹੈ, ਉਹ ਉਸ ਆਧਾਰ ਤੇ ਉਹਦਾ ਵਿਰੋਧ ਕਰਦੇ ਕਿ ਅੱਗੇ 47 ਚ ਬੜਾ ਉਜਾੜਾ ਤੇ ਖੂਨ ਖਰਾਬਾ ਭੋਗਿਆ ਲੋਕਾਂ ਨੇ ਇਹ ਧਾਰਮਿਕ ਕੱਟੜਤਾ ਤੇ ਜਨੂਨ ਕਰਕੇ, ਤੇ ਹੁਣ ਤੁਸੀਂ ਹੋਰ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਹੋ। ਉਹ ਬੜੀ ਸ਼ਰਾਰਤ ਨਾਲ ਤੇ ਬੜੀ ਸ਼ੈਤਾਨੀ ਨਾਲ ਇਸ ਆੜ ਹੇਠ, ਇਸ ਫੈਸਲੇ ਦੀ ਸਪੋਰਟ ਦੀ ਆੜ ਹੇਠ ਉਹ ਆਪਦੀ ਉਹ ਪੋਲਿਟਿਕਸ ਲੈ ਕੇ ਆ ਰਹੇ ਨੇ। ਇਹਨੂੰ ਪਛਾਣਨ ਦੀ ਲੋੜ ਹੈ। ਉਹਦਾ ਕਾਰਨ ਧਰਮ ਨਹੀਂ ਸੀ। ਇਹ ਤੇ ਕਿਤੇ ਡਿਬੇਟ ਕਰ ਲਓ, ਬਹੁਤ ਕੁਝ ਹੁਣ ਡਾਕੂਮੈਂਟ ਜਿਹੜੇ ਡੀਕਲਾਸੀਫਾਈ ਹੋਏ ਸੀ ਬਾਹਰ ਆ ਚੁੱਕੇ ਨੇ ਕਿ ਦੇਸ਼ ਦੀ ਵੰਡ ਰੋਕੀ ਜਾ ਸਕਦੀ ਸੀ। ਬੜਾ ਯਤਨ ਕੀਤਾ ਅੰਗਰੇਜ਼ ਸਰਕਾਰ ਨੇ, ਇੱਕ ਵਾਰ ਨਹੀਂ ਕਈ ਵਾਰ ਉਹਨਾਂ ਨੇ ਰਿਪੋਰਟਾਂ ਲਿਆਂਦੀਆਂ, ਮਿਸ਼ਨ ਲਿਆਂਦੇ, ਕਮਿਸ਼ਨ ਬਿਠਾਏ। ਉਹਨਾਂ ਦੀ ਪ੍ਰਪੋਜ਼ਲ ਇਹ ਸੀ ਕਿ ਜਿਹੜਾ ਦੇਸ਼ ਹੈ ਉਹ ਫੈਡਰਲ ਆਧਾਰ ਤੇ ਰੀਆਰਗੇਨਾਈਜ਼ ਹੋਵੇ, ਕਿ ਜਿਹੜੇ ਰਾਜ ਨੇ ਉਹਨਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤੇ ਜਿਹੜਾ ਸੈਂਟਰ ਹੈ ਉਹਦੇ ਕੋਲੇ ਥੋੜੇ ਅਧਿਕਾਰ ਹੋਣ। ਜਿਨਾਹ ਤੇ ਜਾਂ ਮੁਸਲਿਮ ਲੀਗ, ਉਹਦੀ ਵੀ ਇਹੀ ਮੰਗ ਸੀ। ਉਹ ਆਖਰੀ ਦਮ ਤੱਕ ਉਹਨਾਂ ਨੇ ਯਤਨ ਕੀਤਾ ਕਿ ਵੰਡ ਨਾ ਹੋਵੇ ਦੇਸ਼ ਦੀ ਤੇ ਸਾਨੂੰ ਜਿਹੜਾ ਹੈਗਾ ਰਾਜਾਂ ਨੂੰ ਤੁਸੀਂ ਵੱਧ ਅਧਿਕਾਰ ਦਿਓ। ਜਿੱਥੇ ਮੁਸਲਮਾਨ ਬਹੁਤ ਗਿਣਤੀ 'ਚ ਨੇ, ਉਹਨਾਂ ਦੇ ਹਿੱਤਾਂ ਦਾ ਬਚਾਅ ਤਾਂ ਹੀ ਹੋ ਸਕਦਾ ਜੇ ਉਹਨਾਂ ਰਾਜਾਂ ਨੂੰ ਵੱਧ ਅਧਿਕਾਰ ਮਿਲਣਗੇ। ਜਿੱਥੇ ਉਹ ਘੱਟ ਗਿਣਤੀ 'ਚ ਨੇ, ਉੱਥੇ ਉਹ ਘੱਟ ਗਿਣਤੀਆਂ ਦੇ ਹੱਕਾਂ ਦੀ ਸੁਰੱਖਿਆ ਵਾਸਤੇ ਸੰਵਿਧਾਨਕ ਗਰੰਟੀਆਂ ਕੀਤੀਆਂ ਜਾਣ। ਇਹ ਦੋ ਗੱਲਾਂ ਸੀਗੀਆਂ। ਇਹ ਉਹਨਾਂ ਨੇ ਉਦੋਂ ਲਿਆਂਦੀਆਂ ਜਦੋਂ 1928 ਚ ਕਾਂਗਰਸ ਨੇ ਨਹਿਰੂ ਰਿਪੋਰਟ ਲਿਆਂਦੀ। ਉਦੋਂ ਪਹਿਲਾਂ ਜਿਨਾਹ ਤੋਂ ਲੈ ਕੇ ਜਿੰਨੇ ਮੁਸਲਮ ਆਗੂ ਸੀ ਉਹ ਕਾਂਗਰਸ ਦੇ ਨਾਲ ਹੀ ਚੱਲ ਰਹੇ ਸੀ। ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਮੁਦਈ ਸੀ ਉਦੋਂ ਤੱਕ, ਉਹਨਾਂ ਨੂੰ ਪਤਾ ਨਹੀਂ ਸੀ। 1928 'ਚ ਨਹਿਰੂ ਰਿਪੋਰਟ ਆਈ, ਮੋਤੀ ਲਾਲ ਨਹਿਰੂ ਨੇ ਤਿਆਰ ਕੀਤੀ ਸੀ, ਜਿਹਦੇ 'ਚ ਇਹ ਸੀ ਕਿ ਸਾਡਾ ਸੰਵਿਧਾਨ ਕਿਹੜਾ ਜਿਹਾ ਹੋਊ, ਇੱਕ ਝਲਕ ਪੇਸ਼ ਕਰਤੀ। ਉਹ ਜਦੋਂ ਰਿਪੋਰਟ ਆਈ ਤਾਂ ਇੱਕਦਮ ਮੱਥਾ ਠਣਕਿਆ ਮੁਸਲਮ ਆਗੂਆਂ ਦਾ ਕਿ ਇਹ ਤਾਂ ਆਪਦੀ ਇੱਕ ਸੈਂਟਰਲਾਈਜ਼ਡ, ਇਹ ਤਾਂ ਗਲਬਾ ਪਾਉਣਾ ਚਾਹੁੰਦੇ ਨੇ ਸਾਡੇ ਤੇ। ਸੋ ਇਸ ਕਰਕੇ ਇਹ ਫਿਰ ਉਹਨਾਂ ਨੇ ਵੰਡ ਦੀ ਮੰਗ ਨਹੀਂ ਸੀ ਕੀਤੀ ਵੀ ਦੇਸ਼ ਦੀ ਵੰਡ ਕੀਤੀ ਜਾਵੇ। ਉਹਨਾਂ ਇਹ ਸੀ ਵੀ ਨਹੀਂ, ਫੈਡਰਲ ਢਾਂਚਾ ਇੱਥੇ ਲਿਆਂਦਾ ਜਾਵੇ। ਤੇ ਫਿਰ ਅੰਗਰੇਜ਼ ਵੀ ਇਸ ਗੱਲ ਦੇ ਉੱਤੇ ਸਰਕਾਰ ਵੀ ਮੰਨ ਗਈ ਸੀ। ਤੇ ਸਰਕਾਰ ਨੇ ਉਹ ਜਿਹੜੇ ਕੈਬਨਿਟ ਮਿਸ਼ਨ ਪਲਾਨ ਜਾਂ ਹੋਰ ਕਈ ਆਈਆਂ, ਮਤਲਬ ਉਹਨਾਂ ਦੀਆਂ ਪ੍ਰਪੋਜ਼ਲਸ, ਆਖਰੀ ਦਮ ਤੱਕ ਕੋਸ਼ਿਸ਼ ਕੀਤੀ। ਪਰ ਭਾਰਤੀ ਰਾਸ਼ਟਰਵਾਦ ਦਾ ਜਿਹੜਾ ਵਿਚਾਰ ਆ ਚੁੱਕਿਆ ਸੀ, ਭਾਰਤੀ ਕੌਮ ਦਾ ਤੇ ਅਖੰਡ ਭਾਰਤੀ ਕੌਮ ਦਾ, ਉਹਦੇ ਵਿੱਚੋਂ ਫੈਡਰਲ ਢਾਂਚਾ ਨਹੀਂ ਨਿਕਲਦਾ ਸੀ।
ਸੋ ਭਾਰਤੀ ਕੌਮ ਦਾ ਆਈਡੀਆ, ਅਖੰਡ ਭਾਰਤੀ ਕੌਮ ਤੇ ਭਾਰਤੀ ਰਾਸ਼ਟਰਵਾਦ ਦੀ ਵਿਚਾਰਧਾਰਾ, ਜਿੰਨਾ ਚਿਰ ਤੁਸੀਂ ਇਸ ਨੂੰ ਗਲਤ ਨਹੀਂ ਕਹੋਗੇ, ਇਹਦੇ ਨੂੰ ਨਿਖੇੜਾ ਨਹੀਂ ਕਰੋਗੇ, ਇਹਦੇ ਖਿਲਾਫ ਪੋਜੀਸ਼ਨ ਨਹੀਂ ਲਓਗੇ, ਤੇ ਜਿਹੜੀ ਵੰਡ ਹੋਈ ਆ ਉਹ ਤੇ ਕੀਰਨੇ ਪਾਉਣ ਦਾ ਉਹਦਾ ਕੋਈ ਮਤਲਬ ਨਹੀਂ ਬਣਦਾ। ਰਾਦਰ ਉਹ ਮਿਸਲੀਡਿੰਗ ਹੈ, ਗੁੰਮਰਾਹ ਕਰੂ ਹੈ।